ਅੱਜ ਆਪਾਂ ਗੱਲ ਕਰਦੇ ਹਾਂ ਜੋ ਬਲਾਕ ਸੰਮਤੀ ਦੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਪਈਆਂ ਨੇ, ਉਹਨਾਂ ਦੇ ਵਿੱਚ ਆਮ ਆਦਮੀ ਪਾਰਟੀ ਪਿੱਛੇ ਨੂੰ ਕਿਉਂ ਜਾ ਰਹੀ ਹੈਗੀ। ਰੁਝਾਨ ਭਾਵੇਂ ਵਧੀਆ ਆਏ ਨੇ, ਆਮ ਆਦਮੀ ਨੇ ਵੱਧ ਤੋਂ ਵੱਧ ਸੀਟਾਂ ਪ੍ਰਾਪਤ ਕੀਤੀਆਂ ਨੇਗੀਆਂ ਇਹਨਾਂ ਚੋਣਾਂ ਦੇ ਵਿੱਚ, ਪਰ ਜੋ ਇਹਨਾਂ ਦੇ ਵਿਧਾਇਕ ਸੀਗੇ, ਜਿਵੇਂ ਕੁਲਦੀਪ ਧਾਲੀਵਾਲ ਸੀਗੇ, ਸਾਬਕਾ ਮੰਤਰੀ ਰਹਿ ਚੁੱਕੇ ਨੇਗੇ, ਉਹਨਾਂ ਦੇ ਪਿੰਡ ਤੋਂ ਵੀ ਆਮ ਆਦਮੀ ਪਾਰਟੀ ਹਾਰ ਚੁੱਕੀ ਹੈਗੀ। ਜਿਹੜੇ ਇਹਨਾਂ ਦੀ MLA ਹੈਗੀ ਸੰਗਰੂਰ ਵਾਲੀ ਨਰਿੰਦਰ ਕੌਰ ਭਰਾਜ, ਉਹਨਾਂ ਦੇ ਪਿੰਡ ਤੋਂ ਵੀ ਆਮ ਆਦਮੀ ਪਾਰਟੀ ਜਿਹੜੀ ਹਾਰ ਚੁੱਕੀ ਹੈਗੀ। ਹੋਰ ਤਾਂ ਗੱਲਾਂ ਦੀ ਗੱਲਾਂ ਛੱਡੋ, ਜਿਹੜੇ ਇਹ ਕੈਂਡੀਡੇਟ ਇਹਨਾਂ ਨੇ ਖੜ੍ਹੇ ਕੀਤੇ ਸੀਗੇ, ਇਹਨਾਂ ਦੇ ਕੈਂਡੀਡੇਟ ਵੀ ਬੁਰੀ ਤਰ੍ਹਾਂ ਹਾਰ ਚੁੱਕੇ ਨੇਗੇ। ਜੇਕਰ ਆਪਾਂ ਬਰਨਾਲੇ ਦੀ ਗੱਲ ਕਰੀਏ ਤਾਂ ਬਰਨਾਲੇ ਤੋਂ MP ਨੇਗੇ, ਸੰਗਰੂਰ ਦੇ MP ਨੇਗੇ ਮੀਤ ਹੇਅਰ, ਉਹਨਾਂ ਦੇ ਵੀ ਆਪਣੇ ਪਿੰਡ ਕੁਰੜ ਤੋਂ ਆਮ ਆਦਮੀ ਪਾਰਟੀ ਹਾਰ ਚੁੱਕੀ ਹੈਗੀ। ਹੋਰ ਤਾਂ ਹੋਰ ਜਿਹੜੇ ਉਹਨਾਂ ਦੇ ਹਲਕਾ ਇੰਚਾਰਜ ਲਾਏ ਹੋਏ ਸੀ ਬਰਨਾਲਾ ਤੋਂ ਹਰਦੀਪ ਧਾਲੀਵਾਲ, ਜੋ ਉਹਨਾਂ ਦੇ ਮਾਸੀ ਦੇ ਪੁੱਤਰ ਨੇਗੇ, ਜੋ ਚੋਣ ਵੀ ਲੜ ਚੁੱਕੇ ਨੇ ਪਿਛਲੇ ਟਾਈਮ ਤੋਂ, ਉਹ ਵੀ ਬਲਾਕ ਸੰਮਤੀ ਦੀ ਚੋਣ ਪਿੰਡ ਸੀਨੀਵਾਲ ਤੋਂ ਹਾਰ ਚੁੱਕੇ ਨੇਗੇ। ਅਤੇ ਜਿਹੜੇ ਪੰਜਾਬ ਸਰਕਾਰ ਦੇ ਸਪੀਕਰ ਨੇ ਕੁਲਤਾਰ ਸਿੰਘ ਸੰਧਵਾਂ ਜੀ, ਉਹਨਾਂ ਦੇ ਪਿੰਡ ਤੋਂ ਵੀ ਆਮ ਆਦਮੀ ਪਾਰਟੀ ਹਾਰ ਚੁੱਕੀ ਹੈਗੀ। ਜਿਹੜੇ ਇਹਨਾਂ ਦੇ MLA ਨੇਗੇ ਚੱਬੇਵਾਲ, ਉਹਨਾਂ ਦੇ ਚੱਬੇਵਾਲ ਦੇ ਪਿੰਡ ਤੋਂ ਵੀ ਆਮ ਆਦਮੀ ਪਾਰਟੀ ਹਾਰ ਚੁੱਕੀ ਹੈਗੀ। ਦੇਖੋ ਵੀ ਸਰਕਾਰ ਹੋਵੇ, ਸਰਕਾਰ ਦੇ MLA ਹੋਣ, ਮੰਤਰੀ ਹੋਣ, ਜਿਨ੍ਹਾਂ ਦਾ ਨਾਮ ਹੋਵੇ, ਉਹਨਾਂ ਦੇ ਪਿੰਡਾਂ ਤੋਂ ਸਰਕਾਰ ਦਾ ਹਾਰ ਜਾਣਾ ਬਹੁਤ ਵੱਡੀ ਗੱਲ ਹੈਗੀ। ਇਹਦਾ ਕੀ ਕਾਰਨ ਹੈਗਾ? ਕਾਰਨ ਸਿਰਫ ਇੱਕ ਹੀ ਹੈਗੀ ਵੀ ਆਮ ਪਾਰਟੀ ਦੇ ਕੰਮਾਂ ਤੋਂ, ਸਰਕਾਰ ਦੇ ਕੰਮਾਂ ਤੋਂ ਲੋਕ ਖੁਸ਼ ਨਹੀਂ ਹੈਗੇ। ਭਗਵੰਤ ਮਾਨ ਜੀ ਭਾਵੇਂ ਲੱਖ ਕਹਿੰਦੇ ਨੇ ਵੀ ਅਸੀਂ ਕੰਮ ਕੀਤੇ ਨੇ ਪੰਜਾਬ ਦੇ ਵਾਸਤੇ, ਪੰਜਾਬ ਲਈ ਦਿਨ ਰਾਤ ਅਸੀਂ ਕੰਮ ਕਰ ਰਹੇ ਹਾਂਗੇ, ਪਰ ਪੰਜਾਬ ਦੇ ਲੋਕ ਖੁਸ਼ ਨਹੀਂ ਹੈਗੇ, ਕਿਉਂਕਿ ਜ਼ਮੀਨੀ ਪੱਧਰ 'ਤੇ ਉਨੇ ਕੰਮ ਨਹੀਂ ਹੋਏ ਜਿੰਨੇ ਲੋਕ ਭਾਲਦੇ ਨੇਗੇ। ਪਹਿਲਾ ਕਾਰਨ ਇਹ ਹੈਗਾ ਵੀ ਜਿਹੜੀ ਪੰਜਾਬ ਹੈਗਾ ਸਭ ਤੋਂ ਕਰਜ਼ਾਈ ਸੂਬਾ ਭਾਰਤ ਦਾ ਬਣ ਚੁੱਕਿਆ ਹੈਗਾ। ਬਹੁਤ ਜ਼ਿਆਦਾ ਕਰਜ਼ਾ ਪੰਜਾਬ 'ਤੇ ਚੜ੍ਹ ਚੁੱਕਿਆ ਹੈਗਾ। ਸਰਕਾਰ ਨੇ ਕਰਜ਼ਾ ਘਟਾਉਣ ਵਾਸਤੇ ਕੋਈ ਕੰਮ ਨਹੀਂ ਕੀਤਾ, ਸੋ ਕਰਜ਼ਾ ਵਧਾਇਆ ਹੈਗਾ। ਦੂਜਾ ਕਾਰਨ ਇਹ ਹੈਗਾ ਵੀ ਪੰਜਾਬ ਦੇ ਲੋਕ ਕਿਉਂ ਨਾਰਾਜ਼ ਨੇ ਆਮ ਆਦਮੀ ਪਾਰਟੀ ਦੇ ਨਾਲ, ਕਿਉਂਕਿ ਸਰਕਾਰ ਕਾਗਜ਼ਾਂ ਦੇ ਵਿੱਚ ਤਰੱਕੀ ਬਾਹਲਾ ਕਰਦੀ ਹੈਗੀ, ਜ਼ਮੀਨੀ ਪੱਧਰ 'ਤੇ ਉਨੀ ਤਰੱਕੀ ਨਹੀਂ ਕਰਦੀ ਜਿੰਨੀ ਕਾਗਜ਼ਾਂ 'ਤੇ ਜ਼ੋਰ ਲਾਇਆ ਹੋਇਆ ਸਰਕਾਰ ਨੇ ਤਰੱਕੀ ਕਰਨ 'ਤੇ, ਵੀ ਅਸੀਂ ਤਰੱਕੀ ਕਰਦੇ ਹਾਂ, ਅਸੀਂ ਐਂ ਕਰਦੇ ਹਾਂ। ਬਸ ਸਰਕਾਰ ਕਹਿੰਦੀ ਕਹਿੰਦੀ ਬਹੁਤ ਹੈਗੀ, ਪਰ ਕਰਦੀ ਨਹੀਂ ਹੈਗੀ, ਤਾਂ ਕਰਕੇ ਲੋਕ ਨਾਰਾਜ਼ ਨੇਗੇ। ਦੂਜਾ, ਲੋਕਾਂ ਨੂੰ ਬਹੁਤ ਜ਼ਿਆਦਾ ਉਮੀਦਾਂ ਸੀ ਆਮ ਪਾਰਟੀ ਤੋਂ। ਲੋਕਾਂ ਨੂੰ ਐ ਸੀਗਾ ਵੀ ਬੇਅਦਬੀ ਦਾ ਇਨਸਾਫ ਦੇਣਗੇ ਇਹ, ਠੀਕ ਹੈ ਜੀ, ਬਰਗਾੜੀ ਕਾਂਡ ਦਾ ਇਨਸਾਫ ਦੇਣਗੇ, ਪਰ ਇਹਨਾਂ ਨੇ ਕੁਝ ਨਹੀਂ ਕੀਤਾ, ਨਾ ਭ੍ਰਿਸ਼ਟਾਚਾਰ ਨੂੰ ਕੋਈ ਨੱਥ ਪਾਈ ਹੈਗੀ। ਜਿਹੜੇ ਵੀ ਵਾਅਦੇ ਇਹਨਾਂ ਨੇ ਕੀਤੇ ਸੀਗੇ ਕੋਈ ਵੀ ਵਾਅਦਾ ਪੂਰ ਨਹੀਂ ਚੜ੍ਹਿਆ, ਨਾ ਚਿੱਟੇ 'ਤੇ ਕੰਟਰੋਲ ਹੋਇਆ ਗਾ, ਨਾ ਗੈਂਗਸਟਰਵਾਦ 'ਤੇ ਕੰਟਰੋਲ ਹੋਇਆ ਗਾ। ਤਾਂ ਕਰਕੇ ਆਮ ਆਦਮੀ ਪਾਰਟੀ ਜਿਹੜੀ ਪਿੱਛੇ ਵੱਲ ਨੂੰ ਜਾ ਰਹੀ ਹੈਗੀ। ਜੇਕਰ ਆਪਾਂ ਗੱਲ ਕਰੀਏ, ਜਿਹੜੇ ਇਹਨਾਂ ਦੇ MLA ਨੇ, ਥੋੜ੍ਹਾ ਜਿਹਾ ਸੱਤਾ ਉਹਨਾਂ ਦੇ ਦਿਮਾਗ ਨੂੰ ਚੜ੍ਹੀ ਹੋਈ ਹੈਗੀ, ਉਹ ਲੋਕਾਂ ਨੂੰ ਭੁੱਲ ਚੁੱਕੇ ਨੇਗੇ ਵੀ ਲੋਕਾਂ ਕੋਲ ਹੀ ਪਾਵਰ ਹੁੰਦੀ ਹੈਗੀ, ਲੋਕਾਂ ਕੋਲੇ ਪਾਵਰ ਹੁੰਦੀ ਹੈ। ਉਹਨਾਂ ਦੇ ਦਿਮਾਗ ਨੂੰ ਚੜ੍ਹ ਚੁੱਕੀ ਹੈਗੀ, ਉਹ ਹੰਕਾਰ ਚੁੱਕੇ ਸੀਗੇ ਅਤੇ ਲੋਕਾਂ ਨੇ ਅੱਜ ਹੰਕਾਰ ਉਹਨਾਂ ਦੇ ਦਿਮਾਗਾਂ ਤੋਂ ਲਾਹ ਦਿੱਤਾ ਗਾ। ਬਹੁਤ ਸਾਰੇ MLA ਸੀ ਜਿਹੜੇ, ਜਿਵੇਂ ਮਾਈਸਰ ਖਾਨਾ ਗਾ, ਉਹਦੇ ਪਿੰਡੋਂ ਵੀ ਆਮ ਆਦਮੀ ਪਾਰਟੀ ਹਾਰੀ ਹੈਗੀ। ਇਹਦਾ ਕਾਰਨ ਇਹੀ ਹੈਗੀ ਵੀ ਇਹਨਾਂ ਲੋਕਾਂ ਨੇ, ਜਿਹੜੇ MLA ਨੇ, ਜਿਨ੍ਹਾਂ ਦੇ ਜਿਨ੍ਹਾਂ ਦੇ ਪਿੰਡਾਂ 'ਚੋਂ ਆਮ ਆਦਮੀ ਪਾਰਟੀ ਹਾਰੀ ਹੈਗੀ, ਉੱਥੇ ਕੋਈ ਇਹਨਾਂ ਨੇ ਕੰਮ ਨਹੀਂ ਕੀਤਾ, ਪਿੰਡਾਂ ਦਾ ਕੋਈ ਵਿਕਾਸ ਨਹੀਂ ਕੀਤਾ। ਹੁਣ ਮਾਨਸਾ ਜਿਹੜਾ, ਮਾਨਸਾ ਜ਼ਿਲ੍ਹਾ ਇਹਨਾਂ ਦਾ ਗੜ੍ਹ ਹੁੰਦਾ ਸੀਗਾ ਆਮ ਆਦਮੀ ਪਾਰਟੀ ਦਾ, ਇੱਥੋਂ ਵੀ ਬੁਰੀ ਤਰ੍ਹਾਂ ਆਮ ਆਦਮੀ ਪਾਰਟੀ ਹਾਰੀ ਹੈਗੀ। ਜ਼ਿਲ੍ਹਾ ਪ੍ਰੀਸ਼ਦ ਚੋਣਾਂ ਹਾਰ ਚੁੱਕੀ ਹੈਗੀ, ਕਈ ਬਲਾਕ ਸੰਮਤੀ ਚੋਣਾਂ ਹਾਰ ਚੁੱਕੀ ਹੈਗੀ ਆਮ ਆਦਮੀ ਪਾਰਟੀ। ਭਾਵੇਂ ਜਿੱਤੀ ਬਹੁਤ ਹੈਗੀ, ਬਲਾਕ ਸੰਮਤੀ ਵੀ ਜਿੱਤੀ ਹੈਗੀ, ਹੋਰ ਸੀਟਾਂ ਵੀ ਲੈ ਕੇ ਗਈ ਹੈਗੀ ਜ਼ਿਲ੍ਹਾ ਪ੍ਰੀਸ਼ਦ ਦੀਆਂ, ਪਰ ਜਿਹੜੇ ਹਾਰ ਹੀ ਹਾਰ ਰਹੀ ਹੈਗੀ। ਹਾਰਨ ਦੇ ਕਾਰਨਾਂ ਨੂੰ ਸਰਕਾਰ ਨੂੰ ਸਮਝਣਾ ਚਾਹੀਦਾ ਵੀ ਕਿੱਥੇ ਕਮੀ ਰਹਿ ਗਈ, ਜਿਹੜਾ ਲੋਕ ਸਾਨੂੰ ਚਾਹੁਣੋਂ ਹਟੀ ਜਾਂਦੇ ਨੇ, ਵੋਟਾਂ ਪਾਉਣ ਤੋਂ ਪਿੱਛੇ ਹਟੀ ਜਾਂਦੇ ਨੇਗੇ। ਜੇਕਰ ਆਪਾਂ ਹੁਣ ਵੋਟ ਫੀਸਦ ਦੀ ਗੱਲ ਕਰੀਏ, ਜੇਕਰ ਲੋਕ ਸਰਕਾਰ ਦੇ ਕੰਮਾਂ ਤੋਂ ਖੁਸ਼ ਹੁੰਦੇ ਤਾਂ ਵੋਟ 70% ਜ਼ਰੂਰ ਪੈਣੀ ਸੀ, ਪਰ ਵੋਟ ਸਾਰੀ ਕਿਸੇ ਪਿੰਡ 'ਚ 40% ਪਈ, ਕਿਸੇ 'ਚ 50%, ਕਿਸੇ 'ਚ 30, ਕਿਸੇ 'ਚ 20% ਪਈ। ਹੁਣ ਤੁਸੀਂ ਉਹੀ ਲਾ ਲਓ, ਜਿਹੜਾ ਕੈਂਡੀਡੇਟ ਫਿਰੋਜ਼ਪੁਰ 'ਤੇ ਇਹਨਾਂ ਦਾ ਇੱਕ ਵੋਟ ਨਾਲ ਜਿੱਤਿਆ ਗਾ, ਇੱਕ ਵੋਟ 'ਤੇ ਇੱਕ ਵੋਟ ਪਈ ਹੈ ਜਿਹਨੂੰ, ਸੌਰੀ, ਉਹਦਾ ਕੀ ਹਾਲ ਕਹਿ ਸਕਦੇ ਹੋ ਤੁਸੀਂ? ਆਪ ਹੀ ਹਿਸਾਬ ਲਾ ਸਕਦੇ ਹੋ ਵੀ ਉਹਨੂੰ, ਅਜੀਤ ਸਿੰਘ ਨੂੰ ਇੱਕ ਵੋਟ ਪਈ ਹੈਗੀ, ਉਹਦੇ ਪਰਿਵਾਰ ਨੇ ਵੀ ਉਹਨੂੰ ਵੋਟਾਂ ਨਹੀਂ ਪਾਈਆਂ, ਹੋਰ ਕਿਹਨੇ ਵੋਟਾਂ ਪਾਉਣੀਆਂ ਨੇ? ਤੁਸੀਂ ਆਪ ਹੀ ਹਿਸਾਬ ਲਾ ਸਕਦੇ ਹੋ। ਇਸ ਲਈ ਸਰਕਾਰ ਨੂੰ ਸੋਚਣਾ ਚਾਹੀਦਾ ਗਾ, ਲੋਕਾਂ ਦੇ ਵੱਧ ਤੋਂ ਵੱਧ ਕੰਮ ਕਰਨੇ ਚਾਹੀਦੇ ਆ। ਹੁਣ ਐਜੂਕੇਸ਼ਨ ਦਾ ਬਹੁਤ ਮੰਦਾ ਹਾਲ ਆ, ਸਰਕਾਰ ਨੇ ਕੁਝ ਨਹੀਂ ਕਰਿਆ। ਸਕੂਲਾਂ ਦੇ ਵਿੱਚ ਗਿਣਤੀ ਘਟਦੀ ਜਾ ਰਹੀ ਹੈ ਬੱਚਿਆਂ ਦੀ, ਕਿਉਂਕਿ ਟੀਚਰ ਨਹੀਂ ਹੈਗੇ। ਜਿਹੜੇ ਟੀਚਰ ਹੈਗੇ ਨੇ ਸਕੂਲਾਂ ਦੇ ਵਿੱਚ, ਉਹਨਾਂ ਤੋਂ ਕੰਮ ਦੂਜੇ ਲੈ ਜਾ ਰਹੇ ਨੇਗੇ। ਸਰਕਾਰ ਨੇ ਕੋਈ ਭਰਤੀ ਨਹੀਂ ਕੱਢੀ ਟੀਚਰਾਂ ਵਾਸਤੇ, ਤਾਂ ਕਰਕੇ ਮੰਦਾ ਹਾਲ ਹੈਗਾ। ਇਸ ਕਰਕੇ ਆਮ ਪਾਰਟੀ ਦੇ ਮੇਰੇ ਹਿਸਾਬ ਨਾਲ ਤਾਂ ਇਹੀ ਕਾਰਨ ਸੀਗੇ। ਤੁਸੀਂ ਜੇਕਰ ਤੁਹਾਡੇ ਕੋਈ ਦਿਮਾਗ 'ਚ ਹੈਗਾ ਤਾਂ ਜ਼ਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਅਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।